ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਤੇ ਪੰਜਾਬੀ ਦੇ ਮਸ਼ਹੂਰ ਕਵੀ ਸਤਿਕਾਰਯੋਗ ਸੁਰਜੀਤ ਸਿੰਘ ਪਾਤਰ ਸਾਹਿਬ ਦੀ। ਇਹਨਾਂ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਜਲੰਧਰ ਦੇ ਪਿੰਡ ਪਾਤੜ ਕਲਾਂ ਵਿਖੇ ਹੋਇਆ ਜੀ। ਪਿਤਾ ਦਾ ਨਾਮ ਸਰਦਾਰ ਹਰਭਜਨ ਸਿੰਘ ਤੇ ਮਾਤਾ ਦਾ ਨਾਮ ਗੁਰਬਖਸ਼ ਕੌਰ ਜੀ। ਪਿੰਡ ਤੋਂ ਹੀ ਇਹਨਾਂ ਨੇ ਆਪਣੀ ਮੁੱਢਲੀ ਸਿੱਖਿਆ ਲਈ ਔਰ ਉਸ ਤੋਂ ਬਾਅਦ ਖਾਲਸਾ ਹਾਈ ਸਕੂਲ ਖੈਰਾ ਮੱਝਾ, ਉੱਥੋਂ ਇਹਨਾਂ ਨੇ ਦਸਵੀਂ ਪਾਸ ਕੀਤੀ ਹੈ। ਦਸਵੀਂ ਪਾਸ ਕਰਨ ਤੋਂ ਬਾਅਦ ਸਰ ਚਲੇ ਗਏ ਨੇ ਰਣਧੀਰ ਗੌਰਮੈਂਟ ਕਾਲਜ ਕਪੂਰਥਲਾ, ਉੱਥੋਂ ਇਹਨਾਂ ਨੇ ਬੀਏ ਪਾਸ ਕੀਤੀ ਹੈ ਜੀ ਆਪਣੀ। ਔਰ ਬੀਏ ਪਾਸ ਕਰਨ ਤੋਂ ਬਾਅਦ ਇਹ ਚਲੇ ਗਏ ਨੇ ਪਟਿਆਲਾ ਯੂਨੀਵਰਸਿਟੀ, ਉੱਥੇ ਇਹਨਾਂ ਨੇ ਪੰਜਾਬੀ ਦੀ ਐਮਏ ਕੀਤੀ ਹੈ। ਔਰ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਪੀਐਚਡੀ ਪੰਜਾਬੀ, ਐਮਏ ਵੀ ਪੰਜਾਬੀ ਦੀ ਕੀਤੀ ਸੀਗੀ, ਪੀਐਚਡੀ ਵੀ ਕੀਤੀ। ਫਿਰ ਉਹਦੇ ਤੇ ਜਿਸ ਇਹਨਾਂ ਦਾ ਵਿਸ਼ਾ ਸੀਗਾ ਜੀ Transformation of Folklore in Guru Nanak Bani। ਉਹਨਾਂ ਨੇ ਆਪਣੇ ਅਧਿਆਪਕ ਸੁਰਜੀਤ ਸਿੰਘ ਤੇ ਉਹਨਾਂ ਨੇ ਆਪਣੇ ਅਧਿਆਪਕ ਸੁਰਜੀਤ ਸਿੰਘ, ਜੋ ਕਿ ਉੱਘੇ ਨਾਟਕਕਾਰ ਵੀ ਸੀਗੇ, ਸੁਰਜੀਤ ਸਿੰਘ ਸੇਠੀ, ਉਹਨਾਂ ਦੇ ਕਹਿਣ ਤੇ ਆਪਣੇ ਪਿੰਡ ਦੇ ਨਾਲ ਆਪਣਾ ਨਾਮ ਨਾਮ ਦੇ ਨਾਲ ਤਖੱਲਸ ਜਿਹੜਾ ਹੈ ਉਹ ਪਾਤਰ ਰੱਖਿਆ। ਹਾਲਾਂਕਿ ਪਿੰਡ ਦਾ ਨਾਮ ਪਾਤੜ ਸੀਗਾ, ਪਰ ਨਾਂ ਦੇ ਪਿੱਛੇ ਜਿਹੜਾ ਤਖੱਲਸ ਲੱਗਾ ਜੀ ਉਹ ਪਾਤਰ ਲੱਗਾ ਹੈ। ਔਰ ਉਹਨਾਂ ਦੀ ਪਤਨੀ ਬੀਬੀ ਭੁਪਿੰਦਰ ਕੌਰ ਜੀ ਸੀਗੇ। ਦੋ ਬੇਟੇ ਜਾਂ ਕਹਿ ਲਓ ਦੋ ਬੱਚੇ, ਮਨਰਾਜ ਪਾਤਰ ਤੇ ਓਂਕਾਰ ਪਾਤਰ, ਇਹ ਇਹਨਾਂ ਦੇ ਦੋ ਬੇਟੇ ਸੀਗੇ। ਪਾਤਰ ਸਾਹਿਬ ਪੰਜਾਬੀ ਕਲਾ ਪਰਿਸ਼ਦ ਚੰਡੀਗੜ੍ਹ ਦੇ ਪ੍ਰਧਾਨ ਵੀ ਰਹੇ ਨੇ। ਉਸ ਤੋਂ ਪਹਿਲਾਂ ਉਹ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੇ ਪ੍ਰਧਾਨ ਦੇ ਅਹੁਦਾ ਵੀ ਸੰਭਾਲ ਚੁੱਕੇ ਨੇ ਜੀ। ਸੋਲਾਂ ਸੌ ਉਣਹੱਤਰ ਦੇ ਵਿੱਚ ਪਾਤਰ ਸਾਹਿਬ ਬਾਬਾ ਬੁੱਢਾ ਕਾਲਜ ਬੀੜ ਅੰਮ੍ਰਿਤਸਰ ਸਾਹਿਬ ਜਿਹੜਾ ਹੈ, ਉੱਥੇ ਲੈਕਚਰਾਰ ਦੀ ਡਿਊਟੀ ਉਹਨਾਂ ਨੇ ਸ਼ੁਰੂ ਕੀਤੀ ਹੈ। ਉਸ ਤੋਂ ਬਾਅਦ ਉਹ ਆ ਗਏ ਨੇ ਜੀ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ, ਔਰ ਉੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਇੱਕ ਅਧਿਆਪਕ ਤੋਂ ਸ਼ੁਰੂ ਕੀਤਾ ਔਰ ਪ੍ਰੋਫੈਸਰ ਦੇ ਤੌਰ ਤੇ ਰਿਟਾਇਰ ਹੋਏ ਨੇ। ਸੰਨ ਦੋ ਹਜ਼ਾਰ ਵਿੱਚ ਉਹ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਚੁਣੇ ਗਏ। ਦੋ ਹਜ਼ਾਰ ਅੱਠ ਦੇ ਵਿੱਚ ਅੱਠ ਤੱਕ ਉਹ ਇਸ ਅਹੁਦੇ ਤੇ ਰਹੇ ਨੇ। ਉਹਨਾਂ ਨੇ ਪੰਜਾਬੀ ਸਾਹਿਤ ਅਕੈਡਮੀ ਨੂੰ ਉਚਾਈਆਂ ਤੱਕ ਪਹੁੰਚਾਇਆ, ਕਿਉਂਕਿ ਆਪ ਵੀ ਤਗੜੇ ਕਵੀ, ਪੰਜਾਬੀ ਦੇ ਮੰਨੇ ਪਰਮੰਨੇ ਲਿਖਾਰੀ। ਇਹ ਜ਼ਿਆਦਾ ਨਜ਼ਮਾਂ, ਗਜ਼ਲਾਂ, ਕਵਿਤਾਵਾਂ ਇਹ ਕੁਛ ਲਿਖਦੇ ਸਨ। ਔਰ ਇਹਨਾਂ ਦੀ ਇੱਕ ਬਹੁਤ ਵਧੀਆ ਗਜ਼ਲ ਹੈ ਜੋ ਕਿ ਪੰਜਾਬੀ ਪਹਿਲਾਂ ਗਜ਼ਲਾਂ ਦੇ ਵਿੱਚ ਹੀ ਉਰਦੂ ਦਾ ਪ੍ਰਭਾਵ ਬਹੁਤ ਸੀਗਾ, ਪਰ ਪਾਤਰ ਸਾਹਿਬ ਨੇ ਆਪਣੀ ਲਿਖਣੀ ਦੇ ਵਿੱਚ ਮਤਲਬ ਇੱਦਾਂ ਦਾ ਕਮਾਲ ਕੀਤਾ ਕਿ ਪੰਜਾਬੀ ਗਜ਼ਲਾਂ ਦੇ ਵਿੱਚੋਂ ਉਰਦੂ ਨੂੰ ਬਿਲਕੁਲ ਖਤਮ ਕੀਤਾ। ਜਿੱਦਾਂ ਕਿ ਇੱਕ ਹੰਸਰਾ ਹੰਸ ਦਾ ਗਜ਼ਲ ਤੁਸੀਂ ਸੁਣੀ ਹੋਵੇਗੀ, ਉਹ ਸੀਗੀ ਉਹ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਹ ਗਜ਼ਲ ਜਿਹੜੀ ਹੈ ਇਹ ਵੀ ਪਾਤਰ ਸਾਹਿਬ ਦੀ ਲਿਖੀ ਹੋਈ ਹੈ। ਔਰ ਉਹਨਾਂ ਨੇ ਆਪਣੇ ਕਈ ਕਿਤਾਬਾਂ ਜਿਨ੍ਹਾਂ ਦੇ ਵਿੱਚ ਕਵਿਤਾਵਾਂ, ਕਵ ਕਵੀ ਸੰਗ੍ਰਹਿ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ। ਇੱਕ ਉਹਨਾਂ ਦਾ ਹੈ ਜੀ ਹਵਾ ਵਿੱਚ ਲਿਖੇ ਹਰਫ ਉਣਾਸੀ ਦੇ ਵਿੱਚ, ਬਿਰਖ ਅਰਜ਼ ਕਰੇ ਉੱਨੀ ਸੌ ਬਾਨਵੇਂ ਦੇ ਵਿੱਚ ਤੇ ਲਫ਼ਜ਼ਾਂ ਦੀ ਦਰਗਾਹ ਦੋ ਹਜ਼ਾਰ ਤਿੰਨ ਦੇ ਵਿੱਚ। ਹੋਰ ਵੀ ਅਨੇਕਾਂ ਹੀ ਕਵੀ ਸੰਗ੍ਰਹਿ ਨੇ ਇਹਨਾਂ ਦੇ। ਸੁਰਜੀਤ ਪਾਤਰ ਸਾਹਿਬ ਸਾਹਿਤ ਅਕੈਡਮੀ ਪੁਰਸਕਾਰ ਕਈ ਮਿਲੇ ਨੇ ਇਹਨਾਂ ਨੂੰ, ਜਿਹਦੇ ਵਿੱਚ ਸ਼੍ਰੋਮਣੀ ਪੰਜਾਬੀ ਕਵੀ ਸਨਮਾਨ, ਭਾਰਤੀ ਭਾਸ਼ਾ ਪਰਿਸ਼ਦ ਕਲਕੱਤਾ ਵੱਲੋਂ ਪੰਚਨਾਦ ਪੁਰਸਕਾਰ, ਇਹ ਬਹੁਤ ਵੱਡਾ ਪੁਰਸਕਾਰ ਹੁੰਦਾ ਜੀ ਜਿਹੜੀ ਇੱਕ ਸਟੇਟ ਦੂਸਰੇ ਸਟੇਟ ਦੇ ਕਵੀ ਨੂੰ ਦਿੰਦੀ ਹੈ। ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਇਹਨਾਂ ਨੂੰ ਡਾਕਟਰ ਦੀ ਡਿਗਰੀ ਵੀ ਮਤਲਬ ਮਿਲੀ ਹੋਈ ਹੈ, ਡਾਕਟਰ ਆਫ ਫਿਲਾਸਫਰ ਜਿਹਨੂੰ ਬੋਲ ਦਿੰਦੇ ਆਪਾਂ, ਹਾਂਜੀ, ਆਨਰਸ। ਸੁਰਜੀਤ ਪਾਤਰ ਸਾਹਿਬ ਇਹੋ ਜਿਹੇ ਮਹਾਨ ਕਵੀ ਜਾਂ ਸ਼ਾਇਰ ਕਹਿ ਲਓ ਇਹਨਾਂ ਨੂੰ, ਉਣਾਸੀ ਸਾਲ ਦੀ ਉਮਰ ਦੇ ਵਿੱਚ ਛੱਡ ਕੇ ਤੇ ਚਲੇ ਗਏ ਜੀ। ਇਹਨਾਂ ਨੇ ਆਪਣੀ ਮਾਂ ਬੋਲੀ ਦੀ ਸੇਵਾ ਬਹੁਤ ਕੀਤੀ ਔਰ ਸਾਨੂੰ ਇਹੋ ਜਿਹੇ ਮਹਾਨ ਪੁਰਸ਼ਾਂ ਨੂੰ ਯਾਦ ਰੱਖਣਾ ਚਾਹੀਦਾ ਹੈ, ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਹਨਾਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਪੜ੍ਹੋ, ਇਹਨਾਂ ਦੀਆਂ ਲਿਖੀਆਂ ਹੋਈਆਂ ਗਜ਼ਲਾਂ ਪੜ੍ਹੋ, ਉਹਦੇ ਵਿੱਚ ਤੁਹਾਨੂੰ ਇੱਕ ਵੱਖਰਾ ਹੀ ਆਨੰਦ ਆਵੇਗਾ। ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਕੋਸ਼ਿਸ਼ ਕਰਾਂਗਾ ਕੱਲ੍ਹ ਨੂੰ ਇੱਕ ਵੀਡੀਓ ਹੋਰ ਲੈ ਕੇ ਹਾਜ਼ਰ ਹੋਵਾਂ, ਕਿਉਂਕਿ ਸਿਹਤ ਠੀਕ ਨਾ ਹੋਣ ਦੀ ਵਜ੍ਹਾ ਕਰਕੇ ਇੱਕ ਮਹੀਨਾ ਕੋਈ ਵੀ ਵੀਡੀਓ ਨਹੀਂ ਆਈ ਪਾਈ ਗਈ ਔਰ ਨਾ ਹੀ ਆਪਾਂ ਕੁਛ ਹੋਰ ਅਪਲੋਡ ਕੀਤਾ। ਇਸ ਲਈ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਜ਼ਰੂਰ ਇੱਕ ਵੀਡੀਓ ਅਪਲੋਡ ਕੀਤੀ ਜਾਵੇ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ।